ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਇੱਥੇ ਹੈ ਜੀ ਸਵੇਰ ਦਾ ਟਾਈਮ ਤੇ ਬਸ ਇੱਥੇ ਮੈਂ ਲੱਗ ਗਈ ਸੀ ਰੀਸ਼ੂ ਦੀ ਵਰਦੀ ਪ੍ਰੈਸ ਕਰਨ, ਕਿਉਂਕਿ ਰੀਸ਼ੂ ਦੀ ਵਰਦੀ ਪ੍ਰੈਸ ਨਹੀਂ ਕੀਤੀ ਕੱਲ੍ਹ। ਤੇ ਫਿਰ ਮੈਂ ਕਿਹਾ ਚੱਲ ਮੈਂ ਕਰਦਾ। ਨਹਾਉਣ ਗਿਆ ਹੋਇਆ ਸੀ ਰੀਸ਼ੂ ਤੇ ਮੈਂ ਉਠਾਤਾ ਸੀ ਚਾਹ ਪਾਣੀ ਪੀ ਕੇ, ਤੇ ਬਸ ਮੈਂ ਮੋਟਰ ਛੱਡਤੀ ਸੀ ਤੇ ਮੈਂ ਕਿਹਾ ਵੀ ਮੋਟਰ ਮੈਂ ਛੱਡ ਦਿੰਦੀ, ਇੰਨੇ ਪਿਆ ਸੀ। ਮੈਂ ਕਿਹਾ ਚੱਲ ਪਾਣੀ ਥੋੜ੍ਹਾ ਜਿਹਾ ਨਿਕਲ ਜੂਗਾ ਗਰਮ, ਤੇ ਕਿਉਂਕਿ ਜਦੋਂ ਆਪਾਂ ਪਹਿਲੀ ਵਾਰ ਛੱਡਦੇ ਹਾਂ ਪਹਿਲਾਂ ਤਾਂ ਠੰਡਾ ਜਿਹਾ ਪਾਣੀ ਨਿਕਲਦਾ। ਫਿਰ ਮੈਂ ਕਿਹਾ ਚੱਲ ਦਸ ਮਿੰਟ ਚੱਲੀ ਜਾਣ ਦੇ, ਦਸ ਪੰਜ ਮਿੰਟ, ਉਦੋਂ ਨੂੰ ਮੈਂ ਵਰਦੀ ਪ੍ਰੈਸ ਕਰਦੀ ਹਾਂ। ਤੇ ਪਹਿਲਾਂ ਹੀ ਪਿਆ ਸੀ, ਫਿਰ ਮੈਂ ਕਿਹਾ ਚੱਲ ਤੂੰ ਨਹਾਇਆ ਵੀ ਹੁਣ ਪਾਣੀ ਸਹੀ ਚੱਲ ਪਿਆ ਹੋਊਗਾ, ਆ ਗਿਆ ਹੋਊਗਾ, ਤੇ ਵੀ ਮੈਂ ਤੈਨੂੰ ਵਰਦੀ ਦੇ ਜੂੰਗੀ। ਤੇ ਬਸ ਫਿਰ ਮੈਂ ਇੱਥੇ ਇਹਦੀ ਸ਼ਰਟ ਪ੍ਰੈਸ ਕਰ ਦੂੰਗੀ। ਪਹਿਲਾਂ ਮੈਂ ਪ੍ਰੈਸ ਲਾ ਕੇ ਰੱਖਤੀ ਸੀ ਤੇ ਮੈਂ ਕਿਹਾ ਚੱਲ ਮੈਂ ਇੰਨੇ ਮੋਟਰ ਛੱਡ ਆਉਂਦੀ ਹਾਂ ਵੀ ਪ੍ਰੈਸ ਇੰਨੇ ਗਰਮ ਹੋ ਜਾਊਗੀ, ਤੇ ਫਿਰ ਤਾਂ ਕਰਕੇ ਮੈਂ ਕਿਹਾ ਫਿਰ ਫਟਾਫਟ ਹੋ ਜਾਂਦੀ, ਨਾਲ ਦੀ ਨਾਲ ਗਰਮ ਹੋਈ ਜਾਂਦੀ ਹੈ ਆਟੋਮੈਟਿਕ, ਵੀ ਗਰਮ ਹੋ ਕੇ ਆਪੇ ਠੰਡੀ ਹੋ ਜਾਂਦੀ ਐ। ਤੇ ਫਿਰ ਮੈਂ ਤਾਂ ਕਰਕੇ ਮੈਂ ਕਿਹਾ ਚੱਲ ਮੈਂ ਦਵਾ ਦਵ ਕਰਦਾ। ਸੁਨੇਹਾ ਅਜੇ ਸੁੱਤੀ ਪਈ ਸੀ, ਉਹ ਉੱਠੀ ਨਹੀਂ ਸੀ ਕਿਉਂਕਿ ਹੈ ਨਾ ਮੈਂ ਉਠਾਇਆ ਨਹੀਂ। ਮੈਂ ਕਿਹਾ ਚੱਲ ਰਿਸ਼ੂ ਨੇ ਤਾਂ ਸਕੂਲ ਜਾਣਾ ਹੁੰਦਾ ਵੀ ਉਹ ਆਪੇ ਉੱਠ ਜਾਊਗੀ। ਤੇ ਫਿਰ ਮੈਂ ਤਾਂ ਕਰਕੇ ਮੈਂ ਕਿਹਾ ਚੱਲ ਫਟਾਫਟ ਮੈਂ ਵਰਦੀ ਪ੍ਰੈਸ ਕਰਕੇ ਇਹਨੂੰ ਦੇ ਦਿੰਦੀ ਹਾਂ ਵੀ ਇਹ ਵਾਸ਼ਰੂਮ 'ਚ ਮੈਂ ਇਹਨੂੰ ਕਿਹਾ ਵੀ ਬੁਰਸ਼ ਵਗੈਰਾ ਕਰ ਲੈ ਇਹਨੇ, ਤੇ ਵੀ ਮੈਂ ਲੈ ਕੇ ਆ ਜਾਂਦੀ ਹਾਂ ਫਟਾਫਟ ਤੇਰੀ ਵਰਦੀ ਪ੍ਰੈਸ ਕਰਕੇ। ਤੇ ਹੁਣ ਹੈ ਨਾ ਬਸ ਮੌਸਮ ਵੀ ਕਾਫੀ ਚੇਂਜ ਹੋ ਗਿਆ, ਤੇ ਰਾਹ ਕਿਤੇ ਤਾਂ ਗਰਮੀ ਹੋਣ ਲੱਗ ਜਾਂਦੀ ਹੈ, ਕਿਤੇ ਬਸ ਹੈ ਨਾ ਵੀ ਠੰਡ ਜਿਹੀ ਲੱਗਣ ਲੱਗ ਜਾਂਦੀ, ਐਂ ਹੋਇਆ ਪਿਆ ਮੌਸਮ। ਤੇ ਇੱਥੇ ਰਿਸ਼ੂ ਨਹਾ ਕੇ ਆ ਗਿਆ ਸੀ ਤੇ ਮੈਂ ਉਹਨੂੰ ਕਿਹਾ, ਨਹੀਂ ਨਹਾਉਣ ਚੱਲਿਆ ਸੀ ਸੋਰੀ, ਤੇ ਮੈਂ ਕਿਹਾ ਵੀ ਮੈਨੂੰ ਕਹਿੰਦਾ ਵਰਦੀ ਦੇ ਦੇ, ਮੈਂ ਕਿਹਾ ਤੂੰ ਜਾ ਵੀ ਮੈਂ ਦੇ ਦੂੰਗੀ। ਤੇ ਫਿਰ ਉਹ ਚਲਿਆ ਗਿਆ ਸੀ ਨਹਾਉਣ, ਫਿਰ ਮੈਂ ਉਹਦੀ ਵਰਦੀ ਦੇ ਆਈ ਸੀ ਪ੍ਰੈਸ ਕਰਕੇ, ਪੈਂਟ ਤੇ ਸ਼ਰਟ। ਫਿਰ ਮੈਂ ਇੱਧਰ ਸੁਨੇਹਾ ਸੁੱਤੀ ਪਈ ਹੈ, ਤੁਸੀਂ ਦੇਖ ਹੀ ਰਹੇ ਹੋ। ਤੇ ਇੱਧਰ ਹੈ ਨਾ ਮੈਂ ਆਪਦਾ ਬਿਸਤਰਾ ਚੱਕੀ ਜਾਂਦੀ ਸੀ। ਮੈਂ ਕਿਹਾ ਚੱਲ ਰਿਸ਼ੂ ਨੇ ਤਾਂ ਨਹਾ ਕੇ ਰਜਾਈ 'ਚ ਆਉਣਾ ਹਜੇ, ਵੀ ਬੈਠੂਗਾ ਦਸ ਪੰਜ ਮਿੰਟ। ਤੇ ਸਵਾ ਛੇ ਦਾ ਟਾਈਮ ਹੋਇਆ ਪਿਆ, ਤੁਸੀਂ ਦੇਖ ਰਹੇ ਹੋ ਕਲੋਕ ਦੇ ਉੱਪਰ। ਤੇ ਫਿਰ ਹੈ ਨਾ ਮੈਂ ਕਿਹਾ ਚੱਲ ਵੀ ਠੀਕ ਆ, ਤੇ ਵੀ ਮੈਂ ਆਹ ਕਰ ਦਿੰਦੀ ਹਾਂ ਤੇ ਵੀ ਬਿਸਤਰੇ ਸੈੱਟ ਕਰ ਦਿੰਦੀ ਹਾਂ, ਚਾਦਰ ਵਗੈਰਾ। ਤੇ ਚਾਦਰਾਂ ਨਾ ਮੈਂ ਚੇਂਜ ਕਰਨੀ ਆ, ਅੱਜ ਸੋਚਦੀ ਸੀ ਮੈਂ ਕਿਹਾ ਚਾ ਵੀ ਚਾਦਰ ਚੇਂਜ ਕਰ ਦੂੰਗੀ। ਫਿਰ ਮੈਂ ਕਿਹਾ ਵੀ ਮੈਲੀਆਂ ਤਾਂ ਹੈ ਨਹੀਂ ਗੀਆਂ, ਕਿਉਂਕਿ ਇੱਥੇ ਵੀ ਆਪਣੇ ਕਿਹੜਾ ਖਲਾਰਾ ਪੈਂਦਾ ਹੈ ਨਾ ਵੀ ਬੱਚੇ ਮੈਲੇ ਕਰਦੇ ਆ। ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਦੇਖਦੀ ਹਾਂ ਸ਼ਾਇਦ ਵੀ ਕੱਲ੍ਹ ਨੂੰ ਕੱਪੜੇ ਧੋਣੇ, ਅੱਜ ਤਾਂ ਮੈਂ ਧੋਣੇ ਨਹੀਂ ਸੀ। ਤੇ ਮੈਂ ਕਿਹਾ ਮੰਗਲਵਾਰ ਨੂੰ ਧੋ ਲਾਂਗੇ, ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਕਰ ਦੂੰਗੀ। ਤਾਂ ਕਰਕੇ ਫਿਰ ਮੈਂ ਇੱਥੇ ਬਸ ਸੈਟਿੰਗ ਕਰਕੇ ਤੇ ਚਾਦਰ ਦੀ ਡਸਟਿੰਗ ਕਰਕੇ ਰੱਖਤੀ ਸੀ, ਚਾਦਰ ਵਿਛਾ ਕੇ ਸਿਰਹਾਣੇ ਵਗੈਰਾ ਰੱਖਤੇ ਸੀ। ਤੇ ਬਸ ਮੈਂ ਆਪਦੇ ਚੱਕੀ ਸੀ ਰਜਾਈ ਤੇ ਰਿਸ਼ੂ ਦੀ ਰਜਾਈ ਪਈ ਸੀ, ਸਨੇਹਾ ਸੁੱਤੀ ਪਈ ਸੀ ਹਜੇ। ਤੇ ਮੈਂ ਕਿਹਾ ਚੱਲ ਫਿਰ ਮੈਂ ਬਾਅਦ 'ਚ ਕਰ ਦੂੰਗੀ। ਤੇ ਇੱਥੇ ਮੈਂ ਸਮਾਨ ਹੈ ਨਾ ਚੱਕੀ ਜਾਂਦੀ ਸੀ, ਇੱਥੇ ਇਹਦੇ ਉੱਪਰ ਪਿਆ ਸੀ ਟੇਬਲ ਦੇ ਉੱਪਰ ਸਮਾਨ। ਤੇ ਰਿਸ਼ੂ ਨਹਾ ਕੇ ਆ ਗਿਆ, ਤੁਸੀਂ ਦੇਖ ਹੀ ਰਹੇ ਹੋ। ਤੇ ਰਿਸ਼ੂ ਨਹਾ ਕੇ ਆ ਗਿਆ ਸੀ, ਫਿਰ ਇਹ ਆਪਦਾ ਲੱਗ ਗਿਆ ਸੀ ਰੈਡੀ ਹੋਣ। ਤੇ ਮੈਂ ਇੱਥੇ ਲੱਗ ਗਈ ਸੀ ਫਿਰ ਰੋਟੀ ਬਣਾਉਣ, ਤੇ ਆਟਾ ਗੁੰਨ ਲਿਆ ਸੀ ਮੈਂ ਨਹਾ ਕੇ, ਪਹਿਲਾਂ ਨਹਾ ਲਈ ਸੀ, ਨਹਾ ਕੇ ਆਟਾ ਗੁੰਨ ਲਿਆ ਸੀ। ਫਿਰ ਮੈਂ ਨਾ ਇੱਥੇ ਘਿਓ ਗਰਮ ਕਰਨ ਵਾਸਤੇ ਧਰਤਾ ਸੀ ਅਤੇ ਮੈਂ ਪਹਿਲਾਂ ਦੀਵਾ ਬਣਾ ਬਣਾ ਰਹੀ ਸੀ, ਮੈਂ ਮੰਦਰ ਜਾਣਾ ਸੀ ਇਸ ਕਰਕੇ। ਅਤੇ ਸੁੱਚਾ ਆਟਾ ਸੀ ਗੁੰਨਿਆ ਹੋਇਆ, ਫਿਰ ਮੈਂ ਕਿਹਾ ਪਹਿਲਾਂ ਦੀਵਾ ਬਣਾ ਦਾਂ, ਕਿਉਂਕਿ ਆਪਾਂ ਸ਼ਿਵ ਜੀ ਦੇ ਮੰਦਰ 'ਚ ਦੀਵਾ ਲਾ ਕੇ ਆਉਂਦੇ ਹਾਂ ਹਰ ਮੰਡੇ ਨੂੰ, ਤਾਂ ਕਰਕੇ। ਅਤੇ ਫਿਰ ਮੈਂ ਇੱਥੇ ਦੀਵਾ ਬਣਾ ਕੇ ਅਤੇ ਬਸ ਫਿਰ ਮੈਂ ਕਹੀ ਜਾਂਦੀ ਸੀ ਰਿਸ਼ੂ ਨੂੰ, ਮੈਂ ਕਿਹਾ ਵੀ ਮੈਂ ਇਹਨੂੰ ਸਾਈਡ 'ਤੇ ਰੱਖਦਾ ਵੀ ਜੂਠੇ ਮੁੱਠੇ ਹੱਥ ਨਾ ਲਾਇਓ। ਫਿਰ ਮੈਂ ਪਲੇਟ ਦੇ ਵਿੱਚ ਰੱਖ ਕੇ, ਜਿਹੜੀ ਪਲੇਟ 'ਚ ਲੈ ਕੇ ਜਾਂਦੀ ਹੁੰਦੀ ਹਾਂ, ਅਤੇ ਉਹਦੇ ਵਿੱਚ ਹੀ ਮੈਂ ਰੱਖ ਕੇ ਫਿਰ ਸਾਈਡ 'ਤੇ ਆਪਦੇ ਕੋਲ ਹੀ ਰੱਖ ਲਿਆ ਸੀ। ਮੈਂ ਕਿਹਾ ਜੇ ਇੱਧਰਲੀ ਸਾਈਡ ਰੱਖੂੰਗੀ ਨਾ, ਰਿਸ਼ੂ ਹੱਥ ਹੁੱਥ ਲਾ ਦਿੰਦਾ ਕਈ ਵਾਰ, ਜੂਠੇ ਮੁੱਠੇ ਹੋ ਜਾਂਦੇ ਬੱਚਿਆਂ ਦੇ, ਤਾਂ ਕਰਕੇ ਫਿਰ ਮੈਂ ਇੱਕ ਸਾਈਡ ਕਰ ਲਿਆ ਸੀ ਦੀਵੇ ਨੂੰ ਬਣਾ ਕੇ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਰੋਟੀ ਲਾਉਣ ਅਤੇ ਨਾਸ਼ਤਾ ਬਣਾਉਣ, ਅਤੇ ਬਸ ਫਿਰ ਮੈਂ ਫਟਾਫਟ ਇਹਦਾ ਨਾਸ਼ਤਾ ਤਿਆਰ ਕਰ ਦੂੰਗੀ। ਅਤੇ ਮੈਂ ਇਹਨੂੰ ਪੁੱਛੀ ਜਾਂਦੀ ਸੀ ਰਿਸ਼ੂ ਨੂੰ ਰਿਸ਼ੂ ਨੂੰ ਪੁੱਛੀ ਜਾਂਦੀ ਸੀ, ਮੈਂ ਕਿਹਾ ਵੀ ਹੈ ਨਾ ਵੀ ਤੂੰ ਕਾਹਦੇ ਨਾਲ ਰੋਟੀ ਲੈ ਕੇ ਜਾਣੀ ਆ, ਵੀ ਚਟਨੀ ਆ ਅਤੇ ਕੱਦੂ ਦੀ ਸਬਜ਼ੀ ਆ, ਵੀ ਕੀ ਪਾਵਾਂ। ਅਤੇ ਬਸ ਫਿਰ ਇਸ ਕਰਕੇ ਮੈਂ ਉਹ ਲੱਗ ਗਈ ਸੀ ਹੈ ਨਾ ਉਹ ਕਰਨ। ਮੈਂ ਇਹ ਕਹਿੰਦਾ ਵੀ ਚਟਨੀ ਪਾ ਦੇ, ਵੀ ਸਬਜ਼ੀ ਨਹੀਂ ਮੈਂ ਲੈ ਕੇ ਜਾਣੀ। ਮੈਂ ਕਿਹਾ ਠੀਕ ਹੈ, ਫਿਰ ਮੈਂ ਕਿਹਾ ਚੱਲ ਚਟਨੀ ਪਾ ਦੂੰਗੀ। ਅਤੇ ਬਸ ਫਿਰ ਮੈਂ ਨਾ ਇੱਥੇ ਆਟਾ ਗੁੰਨ ਕੇ ਅਤੇ ਰੋਟੀ ਲਾਹੁਣ ਲੱਗ ਗਈ ਸੀ ਨਾਸ਼ਤਾ। ਰਿਸ਼ੂ ਨੂੰ ਮੈਂ ਫਿਰ ਪੁੱਛਿਆ, ਇਹ ਕਹਿੰਦਾ ਵੀ ਚਟਨੀ ਨਾਲ ਪਾ ਦੇ, ਵੀ ਮੈਂ ਕੱਦੂ ਨਾਲ ਨਹੀਂ ਲੈ ਕੇ ਜਾਂਦੀ। ਮੈਂ ਕਿਹਾ ਚੱਲ ਠੀਕ ਹੈ। ਅਤੇ ਫਿਰ ਮੈਂ ਇੱਥੇ ਸਬਜ਼ੀ ਤਾਂ ਫਿਰ ਮੈਂ ਪਾਈ ਨਹੀਂ, ਚਟਨੀ ਮੈਂ ਕਿਹਾ ਚੱਲ ਮੈਂ ਪਾ ਦੂੰਗੀ। ਅਤੇ ਦੋ ਪਰੌਂਠੇ ਮੈਂ ਇਹਦੇ ਖਾਣ ਨੂੰ ਲਾਤੇ ਸੀ ਅਤੇ ਦੋ ਲਿਜਾਣ ਵਾਸਤੇ, ਚਾਰ ਪਰੌਂਠੇ ਲਾਏ ਸੀ। ਬਾਕੀ ਮੈਂ ਕਿਹਾ ਚੱਲ ਮੰਦਰੋਂ ਆ ਕੇ ਲਾ ਦੂੰਗੀ। ਅਤੇ ਮੰਦਰੋਂ ਆ ਕੇ ਹੈ ਨਾ ਮੈਂ ਮੰਦਰੋਂ ਆਈ, ਫਿਰ ਮੈਂ ਇਹਦੇ ਪਰੌਂਠੇ ਲਾ ਕੇ ਚਲੀ ਗਈ ਸੀ। ਅਤੇ ਮੰਦਰੋਂ ਆ ਕੇ ਫਿਰ ਮੈਂ ਹੈ ਨਾ ਜਲ ਵਗੈਰਾ ਦਿੱਤਾ ਇਹਨਾਂ ਨੂੰ, ਅਤੇ ਬਸ ਫਿਰ ਮੈਂ ਦੁੱਧ ਲੈਣ ਚਲੀ ਗਈ। ਅਤੇ ਦੁੱਧ ਜਦੋਂ ਮੈਂ ਲੈ ਕੇ ਆਈ ਹੈ ਨਾ, ਅਤੇ ਫਿਰ ਸਾਡੇ ਇੱਥੇ ਸ਼ਰੀਕੇ ਦੇ ਵਿੱਚ ਹੀ ਆ ਹੈ ਨਾ, ਉਹਨਾਂ ਦਾ ਮੁੰਡਾ ਪੂਰਾ ਹੋ ਗਿਆ ਅਤੇ ਦੋ ਬੱਚੇ ਆ, ਰਿਸ਼ੂ ਕੁ ਜਿੱਡੇ ਹੀ ਆ ਦੋ ਮੁੰਡੇ ਉਹਨਾਂ ਦੇ। ਅਤੇ ਹੈ ਨਾ ਉਹ ਫਿਰ ਮੈਨੂੰ ਸੁਨੇਹਾ ਨੇ ਦੱਸਿਆ, ਕਹਿੰਦੀ ਵੀ ਹੈ ਨਾ ਵੀ ਇਹਦੀ ਤਾਈ ਦਾ ਫੋਨ ਆਇਆ ਸੀ ਵੀ ਉਹਨਾਂ ਦੇ ਜਾਣਾ ਵੀ ਹੈ ਨਾ, ਅਤੇ ਵੀ ਸੰਸਕਾਰ ਹੋਣਾ ਵੀ। ਬਾਕੀ ਸੰਸਕਾਰ ਦਾ ਤਾਂ ਹਜੇ ਪਤਾ ਨਹੀਂ ਸੀ ਕਿੰਨੇ ਵਜੇ ਹੋਊਗਾ, ਕਿਉਂਕਿ ਰਿਸ਼ਤੇਦਾਰ ਇਕੱਠੇ ਹੁੰਦੇ ਟਾਈਮ ਲੱਗ ਹੀ ਜਾਂਦਾ ਹੈ ਨਾ ਸਾਰੇ, ਅਤੇ ਕੋਈ ਦੂਰ ਦੇ ਹੁੰਦੇ, ਕੋਈ ਨੇੜੇ ਦੇ, ਤਾਂ ਕਰਕੇ। ਅਤੇ ਫਿਰ ਮੈਂ ਕਿਹਾ ਚੱਲ ਵੀ ਚੱਲ ਵੜੂੰਗੀ। ਅਤੇ ਫਿਰ ਮੈਂ ਕਿਹਾ ਵੀ ਮੈਂ ਫੋਨ ਲਾ ਕੇ ਪੁੱਛਦੀ ਹਾਂ। ਮੈਨੂੰ ਕਹਿੰਦੀ ਵੀ ਐਂ ਕਰਕੇ ਵੀ ਪੂਰਾ ਹੋ ਗਿਆ। ਅਤੇ ਮੈਂ ਕਿਹਾ ਚੱਲ ਦੇਖਦੀ ਹਾਂ। ਮੈਂ ਫਿਰ ਫੋਨ ਲਾਇਆ ਇਹਦੀ ਤਾਈ ਨੂੰ ਅਤੇ ਉਹ ਕਹਿੰਦੀ ਹਾਂ ਵੀ, ਮੈਂ ਕਿਹਾ ਵੀ ਪਤਾ ਤਾਂ ਲੱਗਿਆ ਨਹੀਂ। ਉਹ ਕਹਿੰਦੀ ਇਹਦਾ ਡੈਡੀ ਵੀ ਮੰਦਰ ਉੱਥੇ ਗੁਰਦੁਆਰੇ ਗਿਆ ਸੀ, ਉੱਥੋਂ ਹੀ ਪਤਾ ਲੱਗਿਆ। ਮੈਂ ਕਿਹਾ ਚੱਲ ਠੀਕ ਆ, ਵੀ ਜਦੋਂ ਜਾਣਾ ਹੋਇਆ ਮੈਨੂੰ ਆਵਾਜ਼ ਮਾਰ ਲਿਓ ਅਤੇ ਆਪਾਂ ਚੱਲ ਵੜਾਂਗੇ। ਅਤੇ ਮੈਂ ਕਿਹਾ ਚੱਲ ਠੀਕ ਆ। ਅਤੇ ਦੋਨੋਂ ਜਣੇ ਫਿਰ ਅਸੀਂ ਗਈਆਂ ਸੀ। ਫਿਰ ਮੈਂ ਇੱਥੇ ਨਾਸ਼ਤਾ ਫਟਾਫਟ ਬਸ ਰਿਸ਼ੂ ਦਾ ਬਣਾਇਆ ਸੀ ਅਤੇ ਮੈਂ ਮੰਦਰ ਜਾਣਾ ਸੀ ਇਸ ਕਰਕੇ। ਅਤੇ ਬਾਕੀ ਫਿਰ ਰਿਸ਼ੂ ਸੁਨੇਹਾ ਨੇ ਬਣਾ ਕੇ ਦਿੱਤੀ ਸੀ ਰੋਟੀ। ਜਦੋਂ ਮੈਂ ਆਈ ਦੁੱਧ ਲੈ ਕੇ ਫਟਾਫਟ, ਮੈਂ ਕਿਹਾ ਚੱਲ ਤੂੰ ਬਣਾ ਦੇ। ਅਤੇ।
ਤੇ ਬਸ ਜੀ ਫਿਰ ਮੈਂ ਇੱਥੇ ਰਿਸ਼ੂ ਦਾ ਨਾਸ਼ਤਾ ਪੈਕ ਕਰਨ ਲੱਗ ਗਈ ਸੀ, ਕਿਉਂਕਿ ਲੰਚ ਲੈ ਕੇ ਜਾਣਾ ਸੀ ਇਹਨੇ। ਨਾਸ਼ਤਾ ਸੋਰੀ ਮੈਂ ਬਣਾ ਕੇ ਰੱਖਤਾ ਸੀ, ਇਹ ਲੰਚ ਪੈਕ ਕਰਦੀ ਸੀ ਦੁਪਹਿਰ ਵਾਸਤੇ। ਤੇ ਪੌਣੇ ਵਗੈਰਾ ਕੱਢੇ, ਫਿਰ ਮੈਂ ਕੱਢ ਕੇ ਬਸ ਇਹਦਾ ਨਾਸ਼ਤਾ ਪਾ ਦੂੰਗੀ। ਤੇ ਹੈ ਨਾ ਬਹੁਤ ਹੀ ਵੀ ਮਾੜਾ ਹੋਇਆ ਇਹ ਕੰਮ ਵੀ ਦੋ ਬੱਚੇ ਹੈ ਨਾ ਛੋਟੇ ਛੋਟੇ, ਤੇ ਵੀ ਹੈ ਨਾ ਬੰਦਾ ਕੀ ਉਹ ਕਰ ਸਕਦਾ। ਬਸ ਸ਼ੂਗਰ ਘੱਟ ਗਈ ਸੀ ਅਤੇ ਹੈ ਨਾ ਉਹਨਾਂ ਦਾ ਆਕਸੀਜਨ ਘੱਟ ਗਈ ਸੀ, ਦੋਨੋਂ ਚੀਜ਼ਾਂ ਘੱਟ ਗਈਆਂ ਸੀ। ਇਸ ਕਰਕੇ ਪਹਿਲਾਂ ਦਾਖਲ ਰਹੇ ਸੀ ਪੰਜ ਛੇ ਦਿਨ ਅਤੇ ਕੱਲ੍ਹ ਹੀ ਛੁੱਟੀ ਮਿਲੀ ਸੀ ਬਸ ਹੈ ਨਾ, ਕੱਲ੍ਹ ਹੀ ਅੱਜ ਸੁਬਾਹ ਪੌਣੇ ਪੰਜ ਵਜੇ ਪੂਰੇ ਹੋ ਗਏ। ਤਾਂ ਕਰਕੇ ਬਸ ਇੱਥੇ ਫਿਰ ਮੈਂ ਮੰਦਰੋਂ ਆਈ ਸੀ, ਮੰਦਰੋਂ ਮੈਂ ਪ੍ਰਸ਼ਾਦ ਮਿਲਿਆ ਸੀ ਅਤੇ ਬੇਲ ਪੱਤਰ ਸੀ, ਮੈਂ ਲੈ ਕੇ ਆਉਂਦੀ ਹੁੰਦੀ ਚੜ੍ਹਾ ਕੇ ਸ਼ਿਵਲਿੰਗ ਦੇ ਉੱਪਰੋਂ। ਅਤੇ ਜਲ ਸੀ, ਜਲ ਅਸੀਂ ਪੀ ਲਿਆ ਸੀ, ਬਾਕੀ ਤਾਂ ਮੈਂ ਛਿੱਟਾ ਦੇ ਦੂੰਗੀ ਸਾਰੇ। ਅਤੇ ਸਭੀ ਜਾਣੀ ਕਿ ਦੂਰ ਤੱਕ ਜਿੱਥੇ ਤੱਕ ਆਪਣਾ ਬਾਹਰ ਆ ਉੱਥੇ ਤੱਕ ਸਾਰਾ ਦੇ ਕੇ ਕੋਲਿਆਂ ਦੇ ਉੱਪਰ ਪਾ ਦਿੰਦੇ ਹੁੰਦੇ ਆਪਾਂ। ਅਤੇ ਬਸ ਫਿਰ ਮੈਂ ਇੱਥੇ ਹੈ ਨਾ ਸੁਨੇਹਾ ਰਿਸ਼ੂ ਚੱਲਿਆ ਸੀ ਸਕੂਲ, ਬਸ ਮੈਂ ਉਹਨੂੰ ਜਲ ਦੇਤਾ ਸੀ ਪ੍ਰਸ਼ਾਦ, ਉਹ ਕਹਿੰਦਾ ਮੈਂ ਆ ਕੇ ਖਾਊਂਗਾ, ਮੈਂ ਕਿਹਾ ਚੱਲ ਠੀਕ ਹੈ। ਅਤੇ ਬਸ ਫਿਰ ਮੈਂ ਇੱਥੇ ਸਾਰੇ ਛਿੱਟਾ ਦੇ ਆਊਂਗੀ। ਅਤੇ ਇੱਥੇ ਘੜੀ ਪਈ ਸੀ, ਪਤਾ ਨਹੀਂ ਕਿਹਦੀ ਸੁੱਟੀ ਸੁੱਟੀ, ਅਤੇ ਫਿਰ ਮੈਂ ਪਰਾਂ ਮਾਰੀ ਚਲਾ ਕੇ। ਅਤੇ ਬਸ ਇੱਧਰ ਫਿਰ ਮੈਂ ਹੈ ਨਾ ਸ਼ਾਮ ਦਾ ਟਾਈਮ ਸੀ, ਸ਼ਾਮ ਨੂੰ ਹੀ ਆਈ ਮੈਂ, ਚਾਰ ਸਾਢੇ ਕੁ ਤਿੰਨ ਵੱਜ ਗਏ ਸੀ। ਫਿਰ ਆ ਕੇ ਨਹਾਤੀ ਨੂਤੀ, ਫਿਰ ਸੁਨੇਹਾ ਨੇ ਚਾਹ ਬਣਾਈ ਸੀ ਅਤੇ ਇੱਥੇ ਮੈਂ ਕਥਾ ਸੁਣਨ ਲੱਗ ਗਈ ਸੀ। ਅਤੇ ਚਾਹ ਹੈ ਨਾ ਮੈਂ ਮੈਂ ਕਿਹਾ ਚੱਲ ਠੰਡੀ ਹੁੰਦੀ ਵੀ ਮੈਂ ਉਹਨੂੰ ਕਥਾ ਸੁਣ ਲਾਂ। ਅਤੇ ਘੰਟੇ ਕੁ ਦੀ ਰਹਿੰਦੀ ਸੀ, ਪੰਜ ਵਜੇ ਤੱਕ, ਚਾਰ ਤੋਂ ਪੰਜ, ਦੋ ਤੋਂ ਪੰਜ ਚੱਲਦੀ ਵੈਸੇ। ਅਤੇ ਬਸ ਫਿਰ ਮੈਂ ਇੱਥੇ ਕਥਾ ਸੁਣਦੀ ਸੀ। ਅਤੇ ਇੱਥੇ ਕਰਾਂਗੇ ਆਪਾਂ ਵੀਡੀਓ the and. ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਅੱਜ ਦਾ ਬਲੌਗ ਥੋੜ੍ਹਾ ਛੋਟਾ ਸੀ ਪਰ ਅਤੇ ਕਿਉਂਕਿ ਆਪਾਂ ਉੱਧਰ ਜਾ ਵੜੇ ਸੀ ਇਸ ਕਰਕੇ, ਅਤੇ ਇਸ ਕਰਕੇ ਸੋਰੀ। ਅਤੇ ਬਾਕੀ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ। ਧੰਨਵਾਦ ਜੀ।